krantikari kisan ਯੂਨੀਅਨ ਨੇ ਯੂਥ ਵਿੰਗ ਤਿਆਰ ਕਰਦੇ ਹੋਏ ਅੱਜ ਨਿਯੁਕਤੀਆਂ ਕੀਤੀਆਂ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਔਲਖ ਅਤੇ ਸਾਥੀਆਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਕਿਸ ਮਕਸਦ ਨੂੰ ਲੈ ਕੇ ਅੱਜ ਇਕੱਠੇ ਹੋਏ ਹੋ?
ਮੇਰਾ ਨਾਮ ਭੁਪਿੰਦਰ ਸਿੰਘ ਚਹਿਲ, ਜ਼ਿਲ੍ਹਾ ਪ੍ਰਧਾਨ krantikari kisan ਯੂਨੀਅਨ ਪੰਜਾਬ ਫਰੀਦਕੋਟ। ਅੱਜ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੋਈ ਸੀ ਤਿੰਨਾਂ ਬਲਾਕਾਂ ਦੀ, ਜੈਤੋ, ਕੋਟ ਤੇ ਫਰੀਦਕੋਟ। ਕੁਛ ਸਾਥੀ ਸਾਡੇ ਨਾਲ, ਸਾਡੇ ਬਜ਼ੁਰਗ ਆਗੂ ਆ ਕਾਮਰੇਡ ਦਲੀਪ ਸਿੰਘ, ਜੋ ਫਰੀਦਕੋਟ ਤੋਂ ਕਿਸਾਨ ਆਗੂ ਆ ਤੇ ਬਹੁਤ ਹੀ ਲੰਮੇ ਸਮੇਂ ਤੋਂ ਕਿਸਾਨੀ ਘੋਲ ਦੇ ਵਿੱਚ ਕੰਮ ਕਰਦੇ ਆ ਰਹੇ ਆ, ਜਿਨ੍ਹਾਂ ਦੀਆਂ ਲੰਮੇ ਸਮੇਂ ਦੀਆਂ ਕਾਰਵਾਈਆਂ ਤੋਂ ਬਾਅਦ ਅੱਜ ਉਹਨਾਂ ਨੇ ਸਾਡੇ ਕੰਮ ਨੂੰ ਵੇਖ ਕੇ ਤੇ ਸਾਡੇ ਸਿਰ ਤੇ ਹੱਥ ਰੱਖਿਆ। ਉਹ ਸੂਝਵਾਨ ਆਗੂਆਂ ਨੇ, ਜਿਨ੍ਹਾਂ ਨੂੰ ਸਾਨੂੰ ਅੱਗੇ ਵੀ ਲੋੜ ਹੈ, ਜਿਹੜਾ ਇਹਨਾਂ ਤੋਂ ਗਿਆਨ ਭੰਡਾਰ 'ਚ ਜਾਂ ਜਿਹੜਾ ਸਰਕਾਰ ਵੱਲੋਂ ਲਗਾਤਾਰ ਕੀਤੀਆਂ ਧੱਕੇਸ਼ਾਹੀਆਂ ਜਾਂ ਲੋਕਾਂ ਦੀ ਲੁੱਟ ਕੀਤੀ ਜਾਂਦੀ ਹੈ, ਉਸ ਸੰਬੰਧ ਵਿੱਚ ਜਿੱਥੇ ਕਿੱਥੇ ਵੀ ਸਾਨੂੰ ਲੋੜ ਪੈਂਦੀ ਹੈ ਤੇ ਸਾਨੂੰ ਜਿਹੜਾ ਉਹ ਗਿਆਨ ਦਾ ਭੰਡਾਰ ਹੈ, ਇਹ ਕਾਮਰੇਡ ਦਲੀਪ ਸਿੰਘ ਵੱਲੋਂ ਦਿੱਤਾ ਜਾਂਦਾ ਹੈ। ਤੇ ਅੱਜ ਉਹਨਾਂ ਨੇ ਸਾਡੇ ਨਾਲ ਕੰਮ ਨੂੰ ਵੇਖ ਕੇ ਜਾਂ ਸਾਡੇ ਜਥੇਬੰਦੀ ਦਾ ਜੋ ਪੰਜਾਬ ਦੇ ਜਾਂ ਦੂਜੀਆਂ ਸਟੇਟਾਂ ਦੇ ਵਿੱਚ, ਅੱਜ ਸੱਤ ਸਟੇਟਾਂ ਦੇ ਵਿੱਚ krantikari kisan ਯੂਨੀਅਨ ਕੰਮ ਕਰ ਰਹੀ ਹੈ, ਉਹਨੂੰ ਦੇਖਦਿਆਂ ਸਾਡੇ ਨਾਲ ਰਲੇਵੇਂ ਦੇ ਵਿੱਚ ਆਏ ਹੈ ਤੇ ਸਰਦਾਰ ਦਲੀਪ ਸਿੰਘ ਕਾਮਰੇਡ ਨੂੰ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਦੇ ਕੇ ਅਸੀਂ ਨਿਵਾਜਿਆ krantikari kisan ਯੂਨੀਅਨ ਵੱਲੋਂ। ਤੇ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਬਲਾਕ ਫਰੀਦਕੋਟ ਦੇ ਸੀਨੀਅਰ ਮੀਤ ਪ੍ਰਧਾਨ ਲਾਏ ਗਏ ਆ। ਤੇ ਸੰਧੂ ਸਾਹਿਬ, ਸਾਰੇ ਜਿੰਨੀ ਟੀਮ ਸੀ ਬਾਈ ਦਲੀਪ ਨਾਲ, ਉਹ ਸਾਰੀ ਟੀਮ ਸਾਡੇ ਨਾਲ ਆ। krantikari kisan ਯੂਨੀਅਨ ਉਹਨਾਂ ਨੇ ਜੁਆਇਨ ਕੀਤੀ ਹੈ ਤੇ ਅੱਜ ਉਹ ਚੋਣ ਆ ਜਿਹੜੀ ਕਰਕੇ ਅਸੀਂ ਸਾਰੀ ਜ਼ਿਲ੍ਹਾ ਕਮੇਟੀ ਨੇ ਅੱਗੇ ਤੋਂ ਜਿਹੜਾ ਇਕਜੁੱਟਤਾ ਨਾਲ ਜ਼ਿਲ੍ਹੇ ਦੇ ਵਿੱਚ ਕੰਮ ਕਰਨਾ ਜਾਂ ਜਥੇਬੰਦੀ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਵਾਸਤੇ ਜਿਹੜੀ ਉਹ ਰਣਨੀਤੀ ਤਿਆਰ ਕੀਤੀ ਹੈ ਤੇ ਉਹਦੇ ਮੁਤਾਬਕ ਕੰਮ ਕਰਦੇ ਰਹਾਂਗੇ। ਇਹੀ ਅੱਜ ਦਾ ਜਿਹੜਾ ਏਜੰਡਾ ਸੀ। ਤੇ ਨਾਲ ਜਿਹੜੀ ਸਾਡੀ ਜ਼ਿਲ੍ਹੇ ਦੇ ਵਿੱਚ ਯੂਥ ਵਿੰਗ ਦਾ ਨਵਾਂ ਪਲਾਨ ਤਿਆਰ ਕਰਕੇ ਜ਼ਿਲ੍ਹਾ ਯੂਥ ਵਿੰਗ krantikari kisan ਯੂਨੀਅਨ ਦੇ ਤੌਰ ਤੇ ਅੱਜ ਜ਼ਿਲ੍ਹਾ ਯੂਥ ਦੀ ਵੀ ਚੋਣ ਕੀਤੀ ਹੈ, ਉਹ ਵੀ ਅੱਜ ਹੀ ਕੀਤੀ ਹੈ ਤੇ ਉਹ ਆਗੂ ਵੀ ਤੁਹਾਡੇ ਸਾਹਮਣੇ ਹੈ ਇੱਥੇ।
ਕਿਹੜੇ ਕਿਹੜੇ ਅਹੁਦੇਦਾਰ ਉੱਚ ਲਗਾਏ ਗਏ ਆ?
ਉਹਦੇ ਵਿੱਚ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਆ ਮੁੰਡਾ ਫਰੀਦਕੋਟ ਤੋਂ ਨੌਜਵਾਨ ਆਗੂ ਹੈ, ਉਹਨੂੰ ਜ਼ਿਲ੍ਹਾ ਯੂਥ ਵਿੰਗ ਦਾ ਪ੍ਰਧਾਨ ਲਾਇਆ ਗਿਆ ਫਰੀਦਕੋਟ ਦਾ। ਮਨਵੀਰ ਸਿੰਘ ਹੈ ਮੁੰਡਾ ਕੋਟਕਪੂਰਾ ਤੋਂ, ਪ੍ਰੇਮ ਨਗਰ ਤੋਂ, ਜਿਹਨੂੰ ਸੀਨੀਅਰ ਮੀਤ ਪ੍ਰਧਾਨ ਯੂਥ ਵਿੰਗ ਜ਼ਿਲ੍ਹਾ ਫਰੀਦਕੋਟ ਲਗਾਇਆ ਗਿਆ। ਇਸੇ ਤਰ੍ਹਾਂ ਹੀ ਅਨਮੋਲ ਦੀਪ ਸਿੰਘ ਹੈ ਮੁੰਡਾ ਕੋਟਕਪੂਰਾ ਤੋਂ ਹੀ, ਉਹਨੂੰ ਜ਼ਿਲ੍ਹਾ ਖਜ਼ਾਨਚੀ ਯੂਥ ਵਿੰਗ ਲਗਾਇਆ ਗਿਆ। ਹਰਪ੍ਰੀਤ ਸਿੰਘ ਹੈ ਜੈਤੋ ਤੋਂ, ਉਹਨੂੰ ਸੀਨੀਅਰ ਮੀਤ ਜਾਂ ਮੀਤ ਪ੍ਰਧਾਨ ਜ਼ਿਲ੍ਹਾ ਲਾਇਆ ਗਿਆ ਯੂਥ ਵਿੰਗ ਦਾ। ਤੇ ਪਰਮਪ੍ਰੀਤ ਸਿੰਘ ਆ ਜਿਹਨੂੰ ਜਨਰਲ ਸਕੱਤਰ ਯੂਥ ਵਿੰਗ ਦਾ ਫਰੀਦਕੋਟ ਦਾ ਅੱਜ ਲਗਾਇਆ ਗਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਮਰੇਡ ਦਲੀਪ ਸਿੰਘ ਹੈ ਜੀ।
ਹਾਂ, ਅੱਜ ਅ, ਜੋ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ, ਕਿਸ ਸੰਬੰਧ 'ਚ ਕੀਤੀ ਜਾ ਰਹੀ ਹੈ ਮੀਟਿੰਗ?
ਅੱਜ ਮੀਟਿੰਗ ਸੀ, ਉਹਦੇ ਵਿੱਚ ਫੈਸਲਾ ਲਿਆ ਗਿਆ। ਇੱਕ ਤਾਂ ਅਸੀਂ ਯੂਥ ਵਿੰਗ ਤਿਆਰ ਕੀਤਾ ਨਵਾਂ, ਉਹਦੇ ਨਾਂ ਦੱਸ ਦਿੱਤੇ ਪਹਿਲਾਂ ਪ੍ਰਧਾਨ ਸਾਹਿਬ ਨੇ। ਮੈਂ ਪਹਿਲਾਂ ਇੰਡੀਆ ਪੱਧਰ ਤੇ ਸਤਨਾਮ ਸਿੰਘ ਬਹਿਰੂ ਜਥੇਬੰਦੀ ਦੇ ਵਿੱਚ ਕੰਮ ਕਰਦਾ ਸੀ, ਬਹੁਤ ਲੰਮੇ ਸਮੇਂ ਤੋਂ ਕੰਮ ਕੀਤਾ ਹੈ। ਕੁਛ ਪ੍ਰੋਬਲਮਾਂ ਆਈਆਂ। ਸਤਨਾਮ ਸਿੰਘ ਬਹਿਰੂ ਬੰਦੇ ਬਹੁਤ ਸਿਆਣੇ, ਬਹੁਤ ਸੁਲਝੇ ਔਰ ਬਹੁਤ ਹੀ ਨੇਕ ਦਿਲ ਦੇ ਆਦਮੀ ਸੀ। ਅਸੀਂ ਉਹਨਾਂ ਨਾਲ ਬੜਾ ਲੰਮਾ ਸਮਾਂ ਕੰਮ ਕੀਤਾ, ਪਰ ਕੁਛ ਸਮੱਸਿਆ ਉਸ ਟਾਈਮ 'ਤੇ ਆਈ ਜਦੋਂ ਦੋ ਗਰੁੱਪ ਬਣ ਗਏ, ਇੱਕ ਗੈਰ ਰਾਜਨੀਤਿਕ ਤੇ ਇੱਕ ਸੰਯੁਕਤ ਮੋਰਚਾ ਭਾਰਤ। ਅਸੀਂ ਉਹ ਫੈਸਲਾ ਕੀਤਾ ਕਿ ਅਸੀਂ ਭਾਰਤ ਜਾਂ ਪੂਰੇ ਭਾਰਤ ਦਾ ਸੰਯੁਕਤ ਮੋਰਚਾ ਉਹਦੇ ਵਿੱਚ ਰਹਿਣਾ ਹੈ, ਜਿਹੜਾ ਅਸੀਂ ਗੈਰ ਰਾਜਨੀਤਿਕ ਗਰੁੱਪ ਹੈ ਉਹਦੇ ਵਿੱਚ ਨਹੀਂ ਜਾਵਾਂਗੇ। ਅਸੀਂ ਉਸ ਦਿਨ ਹੀ ਫੈਸਲਾ ਕਰਤਾ ਸੀ, ਪਰ ਇਹ ਅਸੀਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਮੈਨੂੰ ਹੁਣ ਫਾਰਗ ਰਹਿਣ ਦਿਓ, ਮੈਂ ਬਹੁਤ ਚਿਰ ਹੋ ਗਿਆ ਕੰਮ ਕਰਦੇ ਨੂੰ, ਪਰ ਇਹਨਾਂ ਨੇ ਅੱਜ ਉਹ ਮੈਨੂੰ ਕੋਈ ਜ਼ਿੰਮੇਵਾਰੀਆਂ ਸੌਂਪੀਆਂ, ਮੈਂ ਉਹ 'ਤੇ ਪੂਰਾ ਉਤਰੂੰਗਾ। ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਸਾਰੇ ਜੇ ਨੌਜਵਾਨ ਯੂਥ ਵਿੰਗ ਅਸੀਂ ਤਕੜਾ ਕੀਤਾ, ਉਹ ਮੇਰੀ ਵੱਡੀ ਕੋਸ਼ਿਸ਼ ਇਹ ਹੋਊ ਕਿ ਅਸੀਂ ਲਾਸਟ ਵਾਲੀ ਉਮਰ 'ਚ ਜਾ ਰਹੇ ਹਾਂ ਕਿ ਮੇਰੀ ਵੱਡੀ ਮਤਲਬ ਦਿਲੋਂ ਤਮੰਨਾ ਹੈ ਕਿ ਜੇ ਨੌਜਵਾਨ ਮੁੰਡੇ ਅਸੀਂ ਘੱਟੋ ਘੱਟ ਸਾਰੇ ਜ਼ਿਲ੍ਹੇ ਦੇ ਵਿੱਚੋਂ ਦੋ ਸੌ ਮੁੰਡਿਆਂ ਦੀ ਟੀਮ ਪੈਦਾ ਕਰਕੇ ਯੂਥ ਨੌਜਵਾਨ ਕਿਸਾਨ ਵਿੰਗ ਬਣਾਉਣਾ ਹੈ। ਸਾਡਾ ਮੁੱਖ ਨਿਸ਼ਾਨਾ ਇਹ ਹੋਊ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ ਜੀ। ਮੈਂ krantikari kisan ਯੂਨੀਅਨ ਪੰਜਾਬ ਦੀ ਜ਼ਿਲ੍ਹਾ ਆਗੂ ਜਨਰਲ ਸਕੱਤਰ ਹਾਂ ਜੀ। ਅੱਜ ਸਾਡੇ ਇੱਥੇ ਜੋ ਵੀ ਚੋਣ ਹੋਈ ਆ, ਸਾਡੇ ਜਿੰਨੇ ਵੀ ਆਗੂ ਆਏ ਨੇ, ਪੁਰਾਣੇ ਆਗੂ ਆ, ਅਸੀਂ ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਵੀ ਅਸੀਂ ਤਾਂ ਇਹ ਉਮੀਦ ਕਰਦੇ ਹਾਂ ਵੀ ਸਾਡਾ ਮਾਣ ਸਤਿਕਾਰ ਵਧਾਉਣਗੇ। ਤੇ ਜੋ ਸਾਡੇ ਬੱਚੇ ਅੱਜ ਆਏ ਆ ਸਾਡੇ ਨਾਲ ਯੂਥ ਵਿੰਗ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਬਹੁਤ ਹੀ ਮਾਣ ਸਤਿਕਾਰ ਬਖਸ਼ ਬਖਸ਼ਾਂਗੇ ਤੇ ਸਾਨੂੰ ਮਾਣ ਵੀ ਹੈ ਵੀ ਸਾਨੂੰ ਉਹ ਅੱਗੇ ਤੋਂ ਵੀ ਸਾਡੇ ਨਾਲ ਚੱਲਣਗੇ ਤੇ ਸਾਡੀ ਜਥੇਬੰਦੀ ਨੂੰ ਕਾਇਮ ਕਰਨਗੇ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਪ੍ਰੀਤ ਸਿੰਘ ਹੈ, ਮੈਂ ਪਿੰਡ ਧੂੜਕੋਟ ਤੋਂ ਹਾਂ।
ਹੂੰ।
ਅੱਜ ਯੂਥ ਦੀ ਚੋਣ ਹੋਈ ਸੀਗੀ ਸਾਡੇ ਸਾਰਿਆਂ ਦੀ, ਪ੍ਰਧਾਨ, ਜਨਰਲ ਸਕੱਤਰ, ਖਜ਼ਾਨਚੀ ਤੇ ਮੀਤ ਪ੍ਰਧਾਨ ਦੀ, ਤੇ ਸਾਰੇ ਯੂਥ ਨੇ ਇਕਜੁੱਟ ਹੋ ਕੇ ਕੰਮ ਕਰਨੇ ਆ। ਜਿਹੜੇ ਵੀ ਯੂਥ ਦੇ ਕੰਮ ਹੋਣਗੇ, ਜਿੱਦਾਂ ਜਿੱਦਾਂ ਸਾਨੂੰ ਕੰਮ ਆਉਣਗੇ, ਉੱਦਾਂ ਦਾ ਅਸੀਂ ਇਕਜੁੱਟ ਹੋ ਕੇ ਟੀਮ ਵੱਡੀ ਕਰਕੇ ਪੂਰੇ ਕੰਮ ਕਰਨੇ ਆ।
ਹੂੰ।
ਜੋ ਜਥੇਬੰਦੀ ਸਾਨੂੰ ਕੰਮ ਆਖੂਗੀ, ਉਹ ਅਸੀਂ ਇਕਜੁੱਟ ਹੋ ਕੇ ਸਾਰੇ ਕੰਮ ਨਿਭਾਉਣੇ ਆ।